ਆਹ ਵਾ ਮੁੰਡੇ ਦੀ ਆਹ ਵੀਡੀਓ ਆ, ਆਹ ਵੇਖੋ ਵੀਡੀਓ।
ਜੀ ਓਏ।
ਨਹੀਂ, ਨਹੀਂ, ਅਸੀਂ ਨਹੀਂ ਇਹਨੂੰ ਜਾਣਦੇ।
ਨਹੀਂ ਭਾਈ, ਅਸੀਂ ਨਹੀਂ ਵੇਖਿਆ ਇਹ ਬੰਦਾ ਕਦੇ।
ਅਸੀਂ ਵੇਖਿਆ ਨਹੀਂ ਇਸ ਬੰਦੇ ਨੂੰ।
ਗੌਰ ਤੇ ਵੇਖੋ ਭਲਾ ਚੰਗੀ ਤਰ੍ਹਾਂ।
ਆਹ ਵੇਖ ਲਿਆ, ਵੇਖ ਲਿਆ, ਅਸੀਂ ਨਹੀਂ ਵੇਖਿਆ।
ਨਹੀਂ ਨਹੀਂ, ਆਪਾਂ ਏਦਾਂ ਦਾ ਬੰਦਾ ਹੀ ਨਹੀਂ ਵੇਖਿਆ ਕਦੇ।
ਨਾ ਨਾ, ਇੱਥੇ ਕਦੀ ਵੀ ਨਹੀਂ ਅਸੀਂ ਨਹਿਰ ਤੇ ਰਹਿਤਾ ਤੁਰੇ ਫਿਰੀਦਾ, ਕੋਈ ਗੱਲ ਨਹੀਂ ਇਹੋ ਜਿਹੀ, ਅਸੀਂ ਨਹੀਂ ਵੇਖਿਆ।
ਇੱਥੋਂ ਗਈ ਆ ਲੋਕੇਸ਼ਨ ਸਾਰੀ, ਇੱਥੇ ਡੇਰਿਆਂ ਦੇ ਵਿੱਚ ਆ ਬੰਦਾ ਇਹ ਹੁਣ।
ਉਹ ਨਹੀਂ ਨਹੀਂ, ਪਤਾ ਹੋ ਵਾਕਿਆ ਹੋਰ ਕਿਤੇ ਪਤਾ ਕਰ ਲੈਣਾ ਹੈ।
ਇੱਥੇ ਹੋਰ ਕਿਤੇ ਪਤਾ ਕਰ ਲਓ, ਸ਼ਾਇਦ ਹੋਵੇ ਕਿਸੇ ਕੋਲ।
ਲੋਕੇਸ਼ਨ ਖਤਮ ਹੀ ਉੱਥੇ ਹੁੰਦੀ ਹੈ, 107 ਨੰਬਰ ਦਰਖਤ ਆ।
ਉਹਦਾ ਹੁਣ ਪਰਲੇ ਬੰਨੇ ਵੀ ਨਾਲ ਡੇਰੇ ਹੈਗੇ ਨਾ, ਉਧਰ ਵੇਖ ਕਿੰਨੇ ਡੇਰੇ, ਉਧਰ ਵੀ ਵੇਖ ਲਓ, ਉਧਰ ਵੇਖ ਲਓ, ਸਭ ਉਧਰ ਹੋਣਾ ਵਾ।
ਇਹ ਹੁਣ ਉਹ ਬੰਦਾ ਵਾ, ਹੋ ਸਕਦਾ ਕਿਤੇ ਤੁਰਦਾ ਫਿਰਦਾ ਕਿਤੇ ਇੱਥੇ ਆ ਵੀ ਗਿਆ ਹੈ, ਫੇਰ ਚਲ ਗਿਆ ਹੈ, ਆਪਾਂ ਨਹੀਂ ਵੇਖਿਆ ਹੁੰਦਾ।
ਚੱਲ ਮੈਂ ਤੁਸੀਂ ਤਾਂ ਲੜਨ ਨੂੰ ਪੈਣ ਡਿਆ ਮੇਰੇ ਨਾਲ। ਮੈਂ ਤਾਂ ਪੁੱਛ ਮੈਂ
ਨਹੀਂ, ਲੜਨਾ ਕਿਉਂ ਵਾ? ਜਾ ਉਹਨੂੰ ਕਹ ਚਾਹ ਬਣਾ, ਸੁਮਨ ਨੂੰ ਕਹ ਚਾਹ ਬਣਾ ਤੂੰ, ਕੋਈ ਗੱਲ ਹੀ ਕੋਈ ਨਹੀਂ।
ਮੈਂ ਤਾਂ ਤੁਹਾਨੂੰ ਪੁੱਛਣ ਡਿਆ ਵੀ ਜੇ ਵੇਖਿਆ ਤਾਂ ਦੱਸ ਦਿਓ।
ਨਹੀਂ ਨਹੀਂ ਨਹੀਂ, ਅਸੀਂ ਨਹੀਂ ਵੇਖਿਆ, ਸਾਨੂੰ ਨਹੀਂ ਪਤਾ।
ਨਿੱਕਾ ਜਿਹਾ ਨਿਆਣਾ ਵਿੱਚ ਵੇਖਿਆ ਨਹੀਂ ਜਾਂਦਾ ਵਿਚਾਰਾ ਮੁੰਡਾ ਉਹ।
ਉਹ ਆਹੋ, ਪਰ ਅਸੀਂ ਵੇਖਿਆ ਨਹੀਂ ਕਦੇ, ਅਸੀਂ ਨਹੀਂ ਵੇਖਿਆ।
ਮੇਰੀ ਚੁੰਨੀ ਦਾ ਚਮਕੇ ਗੋਟਾ ਨੀ, ਮੇਰੀ ਚੁੰਨੀ ਦਾ, ਮੇਰੀ ਚੁੰਨੀ ਦਾ ਚਮਕੇ ਗੋਟਾ ਨੀ, ਮੈਂ ਕਿਵੇਂ ਲੁਕਾਵਾਂ ਖੁਸ਼ੀਆਂ ਨੂੰ, ਮੈਂ ਕਿਵੇਂ ਲੁਕਾਵਾਂ ਖੁਸ਼ੀਆਂ ਨੂੰ। ਮੇਰਾ ਨੱਚਦਾ ਏ ਪੋਟਾ ਪੋਟਾ ਨੀ, ਮੇਰਾ ਨੱਚਦਾ ਏ ਪੋਟਾ ਪੋਟਾ ਨੀ, ਮੈਂ ਕਿਵੇਂ ਲੁਕਾਵਾਂ ਖੁਸ਼ੀਆਂ ਨੂੰ। ਅੜੀਓ ਸਖੀਓ, ਅੜੀਓ ਸਖੀਓ।
ਗਗਨ, ਪਾਪਾ ਆਉਣ ਲੱਗੇ ਆ। ਮੇਰੇ ਪੁੱਤ ਦੇ ਪਾਪਾ ਆ ਚੱਲੇ, ਮੇਰੇ ਪੁੱਤ ਦੇ ਪਾਪਾ ਆ ਚੱਲੇ। ਮੇਰੇ ਪੁੱਤ ਨੇ ਪਾਪਾ ਨੂੰ ਕੀ ਕਹਿਣਾ ਵਾ? ਹੂੰ? ਉਹਨਾਂ ਨੂੰ ਕਹਿਣਾ ਨਾ, ਪਾਪਾ ਜੀ ਕਿੱਥੇ ਗਏ ਸੀ ਤੁਸੀਂ? ਠੀਕ ਆ, ਪੁੱਛੀ ਆਪਣੇ ਪਾਪਾ ਨੂੰ, ਪੁੱਤ ਨਹੀਂ ਇੰਨਾ ਚਿਰ ਕਿੱਥੇ ਲੈ ਗਏ ਸੀ ਤੁਸੀਂ? ਠੀਕ ਆ, ਜਾ ਮੇਰਾ ਪੁੱਤ ਬਾਹਰ ਖੇਡ। ਹਾਏ, ਮੈਂ ਕਿਹਨੂੰ ਦੱਸਾਂ ਇਹ ਵਾਲੀ ਖਬਰ? ਰਾਣੀ ਦੀ ਨੂੰ ਫੋਨ ਕਰਦੀ ਆ। ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਕਿ ਮੈਂ ਕੀ ਕਰਾਂ। ਹੈਲੋ, ਹਾਂਜੀ ਦੀਦੀ, ਘਰ ਨੂੰ ਆਇਓ ਜਲਦੀ। ਹਾਂਜੀ, ਆ ਜਾਓ, ਫੇਰ ਮੈਂ ਦੱਸਦੀ ਆ ਤੁਹਾਨੂੰ। ਠੀਕ ਜੇ, ਛੇਤੀ ਆ ਜਿਓ। ਚੱਲ ਰਾਣੀ ਦੀਦੀ ਆਉਂਦੇ ਆ, ਫਿਰ ਮੈਂ ਦੱਸਦੀ ਆ। ਦੀਦੀ ਨੇ ਵੀ ਸੁਣ ਕੇ ਬੜੇ ਖੁਸ਼ ਹੋਣਾ ਵਾ। ਚੱਲ ਮੇਰਾ ਪੁੱਤ ਇੱਧਰ ਹੋ ਜਾ।
ਬੀਬੀ ਸਾਹਿਬ ਗੁੰਮ ਹੋ ਜਾ।
ਭਰਾਵਾ, ਗੁੰਮ ਹੋ ਜਾ ਗੁੰਮ, ਚੁੱਪ ਕਰਕੇ ਬਹਿ ਜਾ।
ਸਾਡੀ ਤਾਂ
ਪਾਣੀ, ਠੰਡਾ ਪਾਣੀ। ਮਰ ਜਾ ਨੀ, ਚੁੱਪ ਕਰ ਜਾ, ਚੁੱਪ ਕਰ ਜਾ। ਮਰਵਾ ਦੇਗਾ ਸਾਨੂੰ ਗਰਕ ਜਾਣਿਆ।
ਬੀਬੀ, ਠੰਡਾ ਪਾਣੀ।
ਹਾਏ, ਚੁੱਪ ਕਰ ਜਾ, ਤੈਨੂੰ ਮੈਂ ਨਹੀਂ, ਚੁੱਪ ਕਰ ਜਾ।
ਬਜ਼ੁਰਗੋ, ਆਵਾਜ਼ ਕਾਹਦੀ ਆਉਣ ਡਈ ਇਧਰੋਂ ਬਾਥਰੂਮਾਂ ਚੋਂ?
ਉਹ ਸੋਨੂ ਦੀ ਮੰਮੀ ਨਹਾਉਣ ਡਈ ਆ।
ਆਵਾਜ਼ ਜਨਾਨੀ ਦੀ ਆਵਾਜ਼ ਤਾਂ ਹੈ ਨਹੀਂ ਹੈ, ਜਨਾਨੀ ਬੰਦੇ ਦੀ ਆਵਾਜ਼ ਆ ਇਹਦੇ।
ਬੰਦੇ ਦੀ ਆਵਾਜ਼?
ਹਾਂਜੀ।
ਉਹ ਇਹਦੀ ਮੇਰੀ ਜਿਹੜੀ ਜਨਾਨੀ ਹੈ ਨਾ, ਉਹਦਾ ਖੜਕਾ ਦੜਕਾ ਹੀ ਬੜਾ, ਆਵਾਜ਼ ਹੀ ਬੜੀ ਉੱਚੀ, ਉਹਦੇ ਵਾਹਿਗੁਰੂ ਵਾਹਿਗੁਰੂ ਏਦਾਂ ਕਰਦੀ ਆ ਉਹ।
ਅੱਛਾ, ਹਾਂ,
ਨਹੀਂ ਨਹੀਂ, ਗੱਲ ਪਤਾ ਕੀ ਆ, ਉਹ ਠੰਡੇ ਪਾਣੀ ਨਾਲ ਨਾ ਉਹਦੀ ਆਵਾਜ਼ ਬਦਲ ਜਾਂਦੀ ਆ।
ਅੱਛਾ।
ਆਹੋ।
ਉਹ ਵਾਹਿਗੁਰੂ ਵਾਹਿਗੁਰੂ ਕਰਨ ਡਈ ਆ, ਬੰਦੇ ਦੀ ਆਵਾਜ਼ ਨਹੀਂ ਕੋਈ ਹੈਗੀ। ਬਾਕੀ ਜੇ ਤੈਨੂੰ ਜ਼ਿਆਦਾ ਸ਼ੱਕ ਲੱਗਦਾ, ਵੇਖ ਸਕਦਾ ਤੁਹਾਡੇ ਅੰਦਰ।
ਉਹ ਨਹੀਂ ਨਹੀਂ ਬਜ਼ੁਰਗੋ, ਕੋਈ ਇਹੋ ਜਿਹੀ ਗੱਲ ਨਹੀਂ ਆ, ਕੋਈ ਗੱਲ ਨਹੀਂ ਆ, ਤੁਸੀਂ ਤਾਂ ਐਵੇਂ ਡੇ ਸ਼ੱਕ ਕਰਨ।
ਆਹੋ, ਨਹੀਂ ਨਹੀਂ, ਸ਼ੱਕ ਨਹੀਂ ਕੋਈ ਨਹੀਂ।
ਨਹੀਂ ਨਹੀਂ, ਇਹੋ ਜਿਹੀ
ਹਾਂ,
ਉਹ ਮੈਂ ਕਿਹਾ ਚਲੋ ਕੋਈ ਨਹੀਂ ਆ, ਧੰਨ ਭਾਗ ਤੂੰ ਆਇਆ ਵਾ, ਬਹਿ, ਚਾਹ ਪਾਣੀ ਪੀ, ਪਾਣੀ ਪੀ।
ਨਹੀਂ ਬਸ ਕੋਈ ਗੱਲ ਨਹੀਂ,
ਚਾਹ ਬਣ ਡਈ ਹੋਣੀ ਆ।
ਬਹਿ ਜਾਓ, ਮੈਂ ਤੇ ਨਾ।
ਨਹੀਂ ਧੰਨਵਾਦ ਤੁਹਾਡਾ ਹੁਣ।
ਹਾਂ, ਉਹ ਪੀ ਲੈਣੀ ਸੀ ਘੁੱਟ।
ਹਾਂ, ਨਹੀਂ ਨਹੀਂ ਬਾਪੂ ਜੀ, ਕੋਈ ਗੱਲ ਨੀ।
ਅੱਛਾ ਅੱਛਾ, ਇਹਨੂੰ ਗਲਤ ਫਹਿਮੀ ਹੋ ਗਈ ਕਿਤੇ ਸੋਨੂੰ।
ਬੰਦਾ ਤਾਂ ਲੱਗਦਾ ਇਹਨਾਂ ਨੇ ਲੁਕਾਇਆ ਕਿਤੇ, ਇਹਨਾਂ ਦੇ ਹਾਵ ਭਾਵ ਤੋਂ ਪਤਾ ਲੱਗਦਾ ਚਲਾਕ ਬੜਾ ਟੱਬਰ ਸਾਰਾ ਹੀ, ਇਹਦੇ ਵਾਰੇ ਨਹੀਂ ਆਉਣ ਦੇਣ ਡਿਆ। ਮੁਲਾਜ਼ਮ ਲੈ ਕੇ ਆਉਂਗਾ, ਨਾਲ ਲਿਆਉਂਗਾ ਮਨਪ੍ਰੀਤ ਨੂੰ, ਫੇਰ ਛਾਪਾ ਮਾਰ ਦੇਣਾ, ਫੇਰ ਖੜਾਂਗੇ ਬੰਦਾ ਇਹਨਾਂ ਕੋਲ। ਚਲੋ ਜਾ ਕੇ ਕਰਦਾ ਥਾਣੇ ਗੱਲ ਮੈਂ।
ਹੁਣ ਤੇ ਮੈਂ ਰੱਬ ਦੀ ਮਰਜ਼ੀ ਨਾਲ ਸੁਹਾਗਣ ਆ, ਬਸ ਰਾਣੀ ਦੀਦੀ ਆ ਜੇ ਤੇ ਮੈਂ ਜਲਦੀ ਜਲਦੀ ਉਹਨਾਂ ਨੂੰ ਦਿਖਾਵਾਂ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ, ਦਿਲ ਕਦੇ ਨਹੀਂ ਢਹਿੰਦਾ। ਜਿੱਥੇ ਮਾਲਕ ਰੱਖਦਾ ਏ, ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ, ਰਹਿਣਾ ਪੈਂਦਾ।
ਮਨਪ੍ਰੀਤ, ਤੈਨੂੰ ਕੋਈ ਸਦਮਾ ਤਾਂ ਨਹੀਂ ਲੱਗ ਗਿਆ? ਕੀ ਕੀਤਾ ਤੂੰ?
ਦੀਦੀ, ਸਦਮਾ ਨਹੀਂ ਲੱਗ ਗਿਆ, ਮੈਂ ਅੱਜ ਬੜੀ ਖੁਸ਼, ਬੜੀ ਖੁਸ਼।
ਹਾਂਜੀ। ਹਾਏ ਮਨਪ੍ਰੀਤ, ਛੱਡ, ਛੱਡ ਮੈਨੂੰ।
ਮੈਂ ਕਦੋਂ ਦੀ ਤੁਹਾਨੂੰ ਫੋਨ ਕਰਨ ਦੀ, ਤੁਸੀਂ ਆਉਣ ਹੀ ਨਹੀਂ ਡਏ ਸੀਗੇ।
ਕਾਹਦੀ ਖੁਸ਼ੀ, ਕੀ ਹੋਇਆ?
ਖੁਸ਼ੀ ਮੈਨੂੰ ਬੜੀ, ਇੱਧਰ ਆਓ, ਤੁਹਾਨੂੰ ਮੈਂ ਦੱਸਾਂ, ਜਲਦੀ ਦੱਸੋ।
ਹਾਂ, ਦੱਸ ਕੀ ਹੋਇਆ? ਹਾਂਜੀ, ਦੱਸ ਕੀ ਹੋਇਆ?
ਆਹ ਵੀਡੀਓ ਵੇਖੋ ਤੁਸੀਂ,
ਦਿਖਾ।
ਆਹ ਵੇਖੋ, ਮਨਜੋਤ ਦਾ ਪਤਾ ਲੱਗ ਗਿਆ ਆ।
ਇਹ ਕਿਹਨਾਂ ਨੇ ਵੀਡੀਓ ਪਾਈ ਆ?
ਇਹ ਨਾ ਇੱਕ ਭਰਾ ਹੀ ਆ, ਉਹਨੂੰ ਹੁਣ ਮੈਂ ਆਪਣੇ ਦਿਲ ਤੋਂ ਆਪਣਾ ਸਕਾ ਹੀ ਭਰਾ ਮੰਨਣਾ ਵਾ।
ਹੂੰ। ਹੂੰ।
ਉਹਨੇ ਮੈਨੂੰ ਵੀਡੀਓ ਸੈਂਡ ਕੀਤੀ, ਨਾਲ ਹੀ ਲੋਕੇਸ਼ਨ ਸੈਂਡ ਕੀਤੀ ਆ।
ਅੱਛਾ।
ਤੁਹਾਨੂੰ ਪਤਾ ਜਿਹੜਾ ਮੇਰੇ ਮਾਸੀ ਦਾ ਮੁੰਡਾ ਰਣਜੋਤ ਵਾ, ਉਹ ਉੱਥੇ ਕਿਤੇ ਸੀਗਾ ਲੱਗ ਗਈ, ਉਹ ਹੁਣ ਉਹਨਾਂ ਦੇ ਘਰੇ ਗਏ ਆ।
ਹੂੰ। ਹੂੰ।
ਬਸ ਮਨਜੋਤ ਉਹਨਾਂ ਨੇ ਪਤਾ ਨਹੀਂ ਕਿਹੜੇ ਵੇਲੇ ਘਰ ਆ ਜਾਣਾ ਵਾ।
ਹਾਏ, ਸ਼ੁਕਰ ਹੈ ਸੱਚੇ ਪਾਤਸ਼ਾਹ ਦਾ। ਹਾਂ,
ਮੈਂ ਕਹਿੰਦੀ ਕਿ ਸਾਰਾ ਘਰ ਫੁੱਲਾਂ ਨਾਲ ਸਜਾ ਦਈਏ ਆਪਾਂ ਮਨਜੋਤ ਦੇ ਆਉਣ ਤੋਂ ਪਹਿਲਾਂ। ਤੁਹਾਨੂੰ ਪਤਾ ਮਨਜੋਤ ਦਾ ਦੋਹਰੇ ਜਨਮ ਹੋਇਆ ਵਾ, ਮੈਂ ਵੇਖ ਕੇ ਇੰਨੀ ਖੁਸ਼ ਹੋਈ ਨਾ।
ਹੂੰ। ਦੋਹਰੇ ਜਨਮ ਹੋਇਆ। ਅੱਗੇ ਆਪਾਂ ਸੁਣਦੇ ਹੁੰਦੇ ਸੀ ਨਾ ਕਿ ਦੋਹਰਾ ਜਨਮ ਹੁੰਦਾ ਆ, ਅੱਜ ਆਪਾਂ ਅੱਖੀਂ ਦੇਖ ਲਿਆ ਨਾ।
ਹਾਂਜੀ।
ਇਹ ਤੇ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਆ।
ਮੈਂ ਤੇ ਫੋਨ ਦੇਖ ਕੇ ਫੋਟੋ ਕੀ ਮੈਂ ਕਹੀ ਜਾਂਦੀ, ਵੀਡੀਓ ਵੇਖ ਕੇ ਮੈਂ ਕਿਹਾ ਸ਼ੁਦੈਣ ਹੀ ਹੋ ਗਈ, ਮੈਨੂੰ ਤਾਂ ਪਤਾ ਨਹੀਂ।
ਹੂੰ। ਖੁਸ਼ੀ ਹੈ ਨਾ, ਤੇ ਮੈਨੂੰ ਆਪ ਬੜੀ ਖੁਸ਼ੀ ਹੋਈ ਆ ਵੇਖ ਕੇ।
ਤੇ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਫੋਨ ਕੀਤਾ ਕਿ ਦੀਦੀ ਜਲਦੀ ਘਰੇ ਆਓ, ਤੁਸੀਂ ਇੰਨਾ ਟਾਈਮ ਲਾਤਾ ਨਾ।
ਹੂੰ ਹੂੰ। ਮੈਂ ਤੇ ਛੇਤੀ ਛੇਤੀ ਆਈ ਆ ਸਗੋਂ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਆ, ਗੇਟ ਖੁੱਲਾ ਵੇਖਿਆ ਤਾਂ ਵੀ ਮੈਂ ਪਰੇਸ਼ਾਨ ਜੀ ਹੋ ਗਈ। ਮੈਂ ਕਿਹਾ ਪਤਾ ਨਹੀਂ ਕਿਉਂ ਖੁੱਲਾ ਗੇਟ ਵੀ ਅੱਜ ਛੱਡਿਆ।
ਅੱਛਾ।
ਇੰਨੀ ਖੁਸ਼ੀ ਤੈਨੂੰ?
ਬੜੀ ਖੁਸ਼ੀ ਦੀਦੀ, ਤੁਹਾਨੂੰ ਨਹੀਂ ਪਤਾ ਕਿ ਮੈਂ ਕਿੰਨੀ ਖੁਸ਼ ਹਾਂ।
ਹਾਏ, ਮੈਨੂੰ ਆਪ ਦੀਦੀ ਬੜੀ ਖੁਸ਼ੀ ਹੋਣ ਡਈ ਆ।
ਤੁਹਾਨੂੰ ਪਤਾ ਮੇਰਾ ਤੇ ਨਾ ਜੀ ਕਰਨ ਡਿਆ ਕਿ ਮੈਂ ਉੱਡੀ ਫਿਰਾਂ, ਮੇਰਾ ਬੜੀ ਜੀ ਕਰਨ ਡਿਆ ਕਿ ਮੈਂ ਉੱਥੇ ਜਲਦੀ ਜਾ ਕੇ ਤੇ ਮਨਜੋਤ ਨੂੰ ਲਿਆਵਾਂ। ਤੇ ਵੀਰ ਕਹਿੰਦੇ ਪਰ ਤੂੰ ਰੁਕ ਜਾ ਹਜੇ।
ਹੂੰ ਹੂੰ। ਅੱਛਾ, ਵੀਰ ਉਹਨਾਂ ਘਰ ਪਹੁੰਚ ਗਏ ਆ?
ਹਾਂ। ਹਾਂਜੀ, ਉਹਨਾਂ ਦੇ ਘਰੇ ਹੀ ਆ ਸ਼ਾਇਦ, ਹੁਣ ਤੱਕ ਤੇ ਪਹੁੰਚ ਗਏ ਹੋਣੇ ਆ।
ਅੱਛਾ, ਚਲੋ।
ਮੈਨੂੰ ਬਸ ਹੁਣ ਡਿਆ ਮਨਜੋਤ ਦਾ ਮੈਂ ਕਿੱਦਾਂ welcome ਕਰੂੰਗੀ।
ਹੂੰ।
ਪਰ ਨਾ ਇੱਕ ਉਹਨੇ ਕਿਹਾ ਕਿ ਦੁੱਖ ਵਾਲੀ ਗੱਲ ਆ, ਮਨਜੋਤ ਨੂੰ ਯਾਦ ਨਹੀਂ ਕੁਛ ਵੀ ਹੈਗਾ।
ਖੁਸ਼ੀ ਵਾਲੀ ਗੱਲ ਆ ਨਾ ਹੁਣ। ਹੂੰ।
ਮੈਂ ਵੀ ਸਾਰਾ ਕੁਛ ਹੀ ਭੁੱਲ ਗਿਆ ਵਾ, ਬਸ ਇਹੀ ਆ ਥੋੜਾ ਜਿਹਾ ਦੁੱਖ, ਪਰ ਕੋਈ ਨਹੀਂ, ਆਪਾਂ ਇਲਾਜ ਕਰਾ ਲੈਣਾ ਹੈ।
ਸਾਰਾ ਕੁਝ ਭੁੱਲ ਗਿਆ ਉਹਨੂੰ? ਅੱਛਾ। ਕੋਈ ਨੀ, ਆਪਣੇ ਘਰ ਘਰ ਆ ਜਾਣਗੇ, ਕੀ ਪਤਾ ਤੈਨੂੰ ਦੇਖਦਿਆਂ ਇਹਨੂੰ ਯਾਦ ਵੀ ਆ ਜੇ ਸਭ ਕੁਝ।
ਹਾਂ। ਹਾਂਜੀ, ਯਾਦ ਵੀ ਆ ਜੇ।
ਗੁਰਵਰ ਦੇਖਣਗੇ ਤੇ ਉਹਨਾਂ ਨੂੰ ਯਾਦ ਆ ਜਾਏਗਾ।
ਹਾਂ, ਤੇ ਮੈਂ ਕਹਿਣ ਡਈ ਉਹ ਕਿੱਦਾਂ ਦੇ ਧੰਨ ਬੰਦੇ ਹੋਣੇ ਆ, ਮੇਰੇ ਵਾਸਤੇ ਤੇ ਉਹ ਵੀ ਰੱਬ ਹੀ ਆ ਜਿਨ੍ਹਾਂ ਨੇ ਇਹਨੂੰ ਸਾਂਭਿਆ ਵਾ।
ਜਿਨ੍ਹਾਂ ਨੇ ਸਾਂਭਿਆ। ਹੂੰ।
ਤੇ ਪਰ ਇਹ ਕਿ ਉਹਨਾਂ ਨੇ ਇੰਨੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਮੈਂ ਇਹਨਾਂ ਤੱਕ ਪਹੁੰਚਾ ਦਾਂ।
ਪਰ ਮਨਪ੍ਰੀਤ
ਬਸ ਇੰਨਾ ਕਿ ਮੈਨੂੰ ਉਹਨਾਂ ਨਾਲ ਗੁੱਸਾ ਵਾ, ਬਾਕੀ ਤੇ ਮੈਂ ਕਹਿੰਦੀ ਆ ਵੀ ਮੇਰੇ ਲਈ ਉਹ ਬੜੀ ਉੱਚੀ ਜਗ੍ਹਾ ਵਾ ਉਹਨਾਂ ਦੀ ਮਨ 'ਚ।
ਪਰ ਪਤਾ ਕੀ ਮਨਪ੍ਰੀਤ, ਉਹਨਾਂ ਨੂੰ ਵੀ ਇਹ ਹੋਏਗਾ, ਪੁੱਛਦੇ ਹੋਣਗੇ ਤੂੰ ਕੌਣ ਆ, ਕਿੱਥੋਂ ਆਇਆ, ਜਦੋਂ ਉਹਨੂੰ ਕੁਝ ਯਾਦ ਨਹੀਂ ਹਨਾ, ਫਿਰ ਉਹ ਵੀ ਕਿੱਦਾਂ ਉਹਨੂੰ ਛੱਡਣ ਆਉਂਦੇ, ਕਿਵੇਂ ਪਤਾ ਲੱਭਦੇ ਉਹਦਾ।
ਹਾਂ। ਹਾਂਜੀ।
ਪਰ ਉਹ ਇੱਕ ਗੱਲ ਆ, ਉਹ ਦੀਦੀ ਉਦਣ ਆਏ ਸੀ, ਸਾਨੂੰ ਥੋੜਾ ਜਿਹਾ ਦੱਸਿਆ ਹੁਣ ਤਰੀਕਾ, ਤੇ ਅਸੀਂ ਉਹੀ ਕੰਮ ਕਰਕੇ ਤੇ ਵੇਖ ਲਓ ਹਨਾ, ਕਿੰਨੀ ਛੇਤੀ ਖੁਸ਼ੀ ਸਾਨੂੰ ਮਿਲ ਗਈ ਆ।
ਹਾਂਜੀ, ਸੱਚੀ ਗੱਲ ਆ। ਹਾਂਜੀ। ਬੜਾ ਮੈਂ ਕਹਿੰਦੀ ਇੰਨਾ ਦਿਲ ਨੂੰ ਖੁਸ਼ੀ ਹੁੰਦੀ ਹੈ ਨਾ ਕਿ ਮੈਨੂੰ ਤੇ ਜ਼ਾਹਿਰ ਕਰਨ ਦਾ ਵੀ ਤਰੀਕਾ ਨਹੀਂ ਪਤਾ ਲੱਗਣ ਡਿਆ ਕਿ ਮੈਂ ਕਿੱਦਾਂ ਕਰਾਂ।
ਹੂੰ ਹੂੰ।
ਹੁਣ ਆਉਣਗੇ, ਗੁਰਵਰ ਦੀਆਂ ਗੱਲਾਂ ਸੁਣਨਗੇ, ਪਾਪਾ ਪਾਪਾ ਜਦੋਂ ਕਹੂਗਾ ਯਾਦ ਤੇ ਆਊਗੀ ਨਾ ਕੁਛ, ਬਾਕੀ ਆਪਾਂ ਇਲਾਜ ਕਰਾਵਾਂਗੇ।
ਇਹ ਤੇ ਹਾਂ, ਫਿਰ ਉਹਨੂੰ ਯਾਦ। ਹਾਂ ਹਾਂ।
ਮੈਂ ਕਹਿੰਦੀ ਸਾਰਿਆਂ ਤੋਂ ਵੱਡਾ ਧੰਨਵਾਦ ਉਹ ਭਰਾ ਦਾ ਜਿਹਨੇ ਵੀਡੀਓ ਭੇਜੀ ਆ।
ਹੂੰ।
ਬੜੇ ਮੈਂ ਕਹਿੰਦੀ ਚੰਗੇ ਇਨਸਾਨ ਇਹ ਦੁਨੀਆ ਤੇ ਹੈਗੇ ਆ, ਤਾਂ ਹੀ ਤੇ ਧਰਤੀ ਟਿਕੀ ਆ। ਐਵੇਂ ਤੇ ਨਹੀਂ ਕਹਿ ਦਿੰਦੇ ਕਿ ਧਰਤੀ ਵੀ ਚੰਗੇ ਇਨਸਾਨਾਂ ਦੇ ਸਿਰ ਤੇ ਹੀ ਆ।
ਹਾਂ। ਹੂੰ ਹੂੰ।
ਬਸ ਹੁਣ ਮੈਂ ਤੇ ਉਡੀਕਣ ਹੀ ਡਈ ਆ ਉਹਨਾਂ ਨੂੰ।
ਠੀਕ ਹੈ, ਆਹੋ ਚਲੋ ਖੁਸ਼ੀ ਵਾਲੀ ਗੱਲ ਆ।
ਹਾਂਜੀ।
ਤੇ ਹੁਣ ਉਡੀਕਣਾ ਹੀ ਪੈਣਾ ਵੀ ਚਲੋ ਆ ਜਾਣ ਛੇਤੀ ਛੇਤੀ ਹਨਾ, ਉਡੀਕ ਖਤਮ ਹੋਏ ਆਉਣ ਦੀ ਇਹਨਾਂ ਦੀ।
ਹਾਂ, ਬਸ ਮੈਨੂੰ ਹੋਣ ਡਿਆ ਕਦੋਂ ਰਣਜੋਤ ਵੀਰ ਦਾ ਫੋਨ ਆਵੇ ਤੇ ਮੈਂ ਖੁਸ਼ੀਆਂ ਮਨਾਵਾਂ ਫਿਰ।
ਹੂੰ ਹੂੰ।
ਮੈਂ ਤੁਹਾਨੂੰ ਬੜੇ ਚਿਰ ਦਾ ਕਹਿਣ ਡਿਆ ਸੀ, ਤੁਹਾਨੂੰ ਨਹੀਂ ਲੱਗਦੀ।
ਚੱਲ ਗਿਆ ਕਿ ਇੱਥੇ ਹੀ ਆ? ਹਾਂ।
ਅੱਜ ਤੇ ਹੋਣੀ ਟਲ ਗਈ ਆ, ਤੇ ਜੇ ਕਿਤੇ ਨੂੰ ਪਤਾ ਲੱਗ ਜਾਂਦਾ ਨਾ ਤੇ ਤੁਸੀਂ ਸਾਨੂੰ ਵੀ ਕਟਾਉਣਾ ਸੀ ਨਾਲ।
ਤੇ ਹੁਣ ਕੀ ਕਰਨਾ ਫਿਰ? ਉਹ ਕੌਣ ਵਾ?
ਕੌਣ ਵਾ?
ਉਹ ਤੇ ਲੱਭਣ ਆਇਆ ਕੋਈ ਘਰ ਆ, ਉਹ ਘਰ
ਉਹ ਤੁਹਾਨੂੰ ਦੱਸਣ ਤੇ ਡਿਆ ਵਾ ਵੀ ਉਹ ਸਾਡਾ ਰਿਸ਼ਤੇਦਾਰ ਵਾ।
ਹੁਣ ਵੇਂਦੇ ਜੱਡੀਆਂ ਚੁੱਕ ਚੁੱਕ ਕੇ।
ਤੇ ਹੁਣ ਕੀ ਕਰਨਾ ਹੀ ਫਿਰ?
ਕਰਨਾ ਕੀ ਆ, ਅਜੇ ਵੀ ਮੌਕਾ ਹੈਗਾ ਜੀ।
ਕੀ ਕਰੀਏ ਹੁਣ ਦੱਸ ਨਾ, ਕੀ ਕਰੀਏ?
ਕਰਨਾ ਕੀ, ਹੱਥ ਉੱਤੇ ਜੋੜ ਕੇ ਤੇ ਇਹਨਾਂ ਨੂੰ ਦੇ ਦਿਓ ਬੰਦਾ ਇਹਨਾਂ ਦਾ।
ਤੇ ਕੋਈ ਨਹੀਂ, ਦੇ ਦਾਂਗੇ ਬੰਦਾ ਕੇ ਬੰਦਾ ਉਹ ਅਸੀਂ ਐਵੇਂ ਦੇ ਦਾਂਗੇ ਇਹਨਾਂ ਨੂੰ?
ਤੁਹਾਡਾ ਜੇ ਵੀ ਨੀ ਇਰਾਦਾ ਬਣਦਾ ਫਿਰ ਖਾਇਓ ਡਾਂਗਾ।
ਅਸੀਂ ਸਾਂਭਿਆ ਨਹੀਂਗਾ ਜਿਹੜਾ ਇੰਨਾ ਇਲਾਜ ਕਰਾਇਆ ਵਾ, ਉਹ ਪੈਸੇ ਕਿੱਥੋਂ ਲੈਣੇ? ਇਹਨਾਂ ਕੋਲ ਲੈਣੇ ਆ ਜਿਹੜੇ ਮੈਂ ਇਲਾਜ ਕਰਾਇਆ ਇੰਨਾ। ਰੋਟੀ ਪਾਣੀ ਉਦੋਂ ਦਾ ਦੇਣ ਦੇ, ਲੀੜਾ ਕੱਪੜਾ ਦੇਣ ਦੇ ਆ, ਇਲਾਜ ਕਰਾਇਆ ਬੰਦੇ ਦਾ, ਅਗਲੇ ਪੈਸੇ ਕੁਛ ਨਾ ਕੁਛ ਦੇ ਕੇ ਜਾਣਗੇ ਤੇ ਫਿਰ ਲੈ ਜਾਣਗੇ ਬੰਦਾ ਆਪਣਾ। ਤੇ ਮੈਂ ਇਦਾਂ ਬੰਦਾ ਇਹਨਾਂ ਨੂੰ ਫੜਾਦਾ? ਕਦੀ ਕੋਈ ਆ ਜਾਂਦਾ ਮੂੰਹ ਚੁੱਕੀ, ਕਦੀ ਕੋਈ ਆ ਜਾਂਦਾ ਇਹਨਾਂ ਨੂੰ। ਉਹ ਚਲ ਗਈ ਗੱਡੀ ਹੁਣ।
ਵੇ ਚੁੱਪ ਕਰ ਜਾ ਹੁਣ, ਚੁੱਪ ਕਰਕੇ ਬਹਿ ਜਾ ਇੱਥੇ, ਬਾਹਰ ਭੂਤ ਆ ਗਏ ਈ ਓ। ਕੀ ਬੀਬੀ ਬੀਬੀ ਲਾਇਆ ਵਾ? ਮੈਂ ਤੇਰੇ ਲਈ ਚਾਹ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ, ਵਧੀਆ ਚਾਹ ਬਣਾ ਕੇ ਕੌਫੀ ਵਰਗੀ। ਬਹਿ ਜਾ ਮੇਰਾ ਪੁੱਤ, ਬਹਿ ਜਾ, ਬਹਿ ਜਾ ਇੱਥੇ, ਬਹਿ ਜਾ, ਬਹਿ ਜਾ। ਹਾਏ, ਚਲ ਗਿਆ ਭਾਈ ਭਲਾ? ਹਾਏ, ਉਹ ਚਲ ਗਿਆ ਭਾਈ।
ਚਲ ਗਿਆ ਵਾ ਕਿ।
ਕੌਣ ਹੀ ਉਹ?
ਮੈਂ ਉਹ ਤੇ ਸੋਚਣ ਡਿਆ ਵਾਂ ਵੀ ਇਹਨੂੰ ਕਿੰਨੇ ਦੱਸਿਆ ਹੋਊਗਾ ਵੀ ਐਸ ਡੇਰੇ ਬੰਦਾ ਵਾ ਉਹ।
ਹਾਂ ਹਾਂ
ਲੋਕਾਂ ਨੇ ਤੇ ਵੀਡੀਓ ਬਣਾ ਬਣਾ ਪਾਈਆਂ ਵਾ।
ਹਾਂ।
ਉਹ ਉੱਥੇ ਤੇ ਉਹ ਉੱਥੇ ਆਖਣ ਡਿਆ ਤੇ ਉਹਦੀ ਰੁੱਖ ਦੇ ਵਿਖਾਲਣ ਡਿਆ ਵੀ ਆ ਇੰਨੇ ਨੰਬਰ ਦੇ ਉੱਤੇ ਰੁੱਖ ਵਾ, ਜਿੱਥੇ ਤੱਕ ਆਉਂਦੀ ਆ ਲੋਕੇਸ਼ਨ ਜੀ।
ਹਾਂ ਹਾਂ।
ਤੇ ਕਿਸੇ ਨੇ ਤੇ ਵੀਡੀਓ ਬਣਾਈਆਂ ਵਾ।
ਹਾਏ, ਹੁਣ ਕੀ ਕਰਾਂਗੇ ਆਪਾਂ?
ਚੱਲ ਕੋਈ ਨਾ, ਫਿਕਰ ਨਾ ਕਰ।
ਹਾਂ।
ਉਹ ਡਾਂਗ ਉੱਤੇ ਡੇਰਾ ਜੱਟ ਦਾ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਕੋਈ ਵੇਖੂ ਸਾਡੀ ਵਾਲ ਵੀ ਨਹੀਂ ਵੇਖ ਸਕਦਾ।
ਹਾਏ, ਮੈਨੂੰ ਬਹੁਤ ਡਰ ਆਉਂਦਾ ਈ ਓ।
ਕੋਈ ਗੱਲ ਨਾ, ਤੂੰ ਨਾ ਫਿਕਰ ਕਰ। ਅਸੀਂ ਉਹ ਮੁੰਡੇ ਦੀ ਸੇਵਾ ਕੀਤੀ, ਸੰਭਾਲ ਕੀਤੀ ਆ, ਉਹ ਪੈਸੇ ਦੇ ਕੇ ਇੱਥੇ ਹੀ ਜਾਣਗੇ ਜਿਹੜਾ ਕੋਈ ਆਊ ਉਹਨੂੰ ਲੈਣ।
ਹਾਏ, ਪੈਸਾ ਪੂਹਾ ਨਹੀਂ ਉਹ ਕਿਸੇ ਨੇ ਦੇਣਾ, ਸਾਡਾ ਕੰਮ ਖਰਾਬ ਹੋ ਜਾਣਾ।
ਕਿੰਨੇ ਆ ਡਾਂਗ ਦੀਦੀ ਆ ਪਿਆ
ਇਹ ਡਾਂਗ ਨੂੰ ਕਿਸੇ ਨੇ ਕੀ ਕਰਨਾ ਜਦੋਂ ਪੁਲਿਸ ਚੜ ਕੇ ਆ ਗਈ।
ਮਾਰ ਮਾਰ ਵੱਖੀ। ਉਹਨਾਂ ਨਾਲ ਗੱਲ ਕਰਾਂਗੇ ਵੀ ਤੁਸੀਂ ਕਰੋ ਭਲਾ ਕਿਸੇ ਬੰਦੇ ਦੀ ਸੇਵਾ, ਰੱਖੋ ਸਾਡਾ ਬੰਦਾ ਰੱਖ ਸਕਦੇ ਤੁਸੀਂ ਫ੍ਰੀ ਕਹਿ।
ਕੀ ਆਂਦਾ ਸੀ? ਉਹਨੂੰ ਪੈਸੇ ਦੇ ਦੇਣੇ ਥੋੜੇ ਜਿਹੇ, ਇੱਥੋਂ ਚਲ ਜਾਂਦਾ ਉਹ।
ਕਿਹਨੂੰ?
ਉਹਨੂੰ ਭਾਈ ਨੂੰ। ਹਾਏ, ਮੈਂ ਡਿੱਪਣ ਲੱਗੀ ਹਾਂ।
ਉਹ ਤੂੰ ਨਾ ਕਿਤੇ ਡਿੱਗ ਪਈ।
ਹਾਏ
ਉਹ ਗੱਲ ਤੁਹਾਡੇ ਤੇ ਦਿਲ ਵੀ ਇੱਕ ਥੋੜੇ ਬੜੇ ਹੁੰਦੇ ਆ।
ਹਾਏ, ਹੁਣ ਮੈਂ ਉਹਨੂੰ ਮਹਾਂ ਅੰਦਰ ਵਾੜ ਕੇ ਆਈ, ਉਹ ਤੇ ਬੋਲੀ ਜਾਣ ਡਿਆ ਹਲੇ ਵੀ। ਕਿਤੇ ਫੇਰ ਨਾ ਭਾਈ ਘੁੰਮ ਕੇ ਆ ਜਾਊਗਾ।
ਕੌਣ?
ਉਹ ਹੈਗਾ ਕੌਣ ਹੀ ਉਸ ਤਰ੍ਹਾਂ?
ਉਹ ਆਂਦਾ ਸਾਡਾ ਰਿਸ਼ਤੇਦਾਰ ਵਾ ਕੋਈ।
ਹਾਂ।
ਹੁਣ ਪਤਾ ਨਹੀਂ ਕੀ ਗੱਲ ਆ ਕੀ ਨਹੀਂ। ਕੋਈ ਗੱਲ ਨਹੀਂ, ਤੂੰ ਨਾ ਘਬਰਾ ਜਾ, ਜਾ ਕੇ ਪਾਣੀ ਪੂਣੀ ਪੀ।
ਹਾਏ, ਉਹ ਕੀ ਆਉਣ ਡਿਆ ਵਾ ਕਿ ਜਾਣ ਡਈ ਆ ਗੱਡੀ?
ਕਿੱਥੇ ਆ? ਓਏ ਉਹੀ ਗਿਆ ਵਾ ਕੇ ਉਹਦੀ ਉਹ ਝਲਕ ਜੀ ਦੇਖਣ ਡਈ ਆ।
ਹਾਏ, ਕਿ ਓਦਾਂ ਹੀ ਲੱਗਣ ਡਿਆ ਵਾ ਚੱਕ।
ਕੋਈ ਗੱਲ ਨਹੀਂ ਕੀ, ਤੂੰ ਨਾ ਫਿਕਰ ਕਰ, ਕੁਛ ਨਹੀਂ ਹੁੰਦਾ।
ਹਾਏ, ਹੁਣ ਨਹੀਂ ਆਪਾਂ ਬਚਣਾ ਮੈਨੂੰ ਲੱਗਦਾ, ਹੁਣ ਨਹੀਂ ਬਚਣਾ, ਹੁਣ ਸਾਰਾ ਕੰਮ ਹੋ ਜਾਣਾ ਜੋ ਹੋਣਾ।
ਕੀ ਉੱਤੇ ਬੰਬ ਡਿੱਗ ਪਿਆ ਵਾ? ਤੂੰ ਐਵੇਂ ਏਦਾਂ ਕਰੀ ਜਾਨੀ ਆ।
ਹਾਏ ਹਾਏ
ਜਾ ਉੱਥੇ ਬਹਿ ਜਾ ਰਮਾਨ ਨਾਲ ਜਾ ਕੇ ਜਾ, ਕੁਛ ਨਹੀਂ ਹੁੰਦਾ।
ਹਾਏ।
ਉਦਾਂ ਬੁੱਢਾ ਮੈਨੂੰ ਕਹਿੰਦਾ ਈ ਵੀ ਤੂੰ ਪੁੱਠੇ ਕੰਮ ਕਰਦਾ, ਆਵੇ ਕਿੱਡਾ ਸਿੱਧਾ ਕੰਮ ਕੀਤਾ ਇਹਨੇ।
ਤੁਸੀਂ ਆ ਗਏ ਜੇ ਇੱਥੇ? ਚਲ ਗਿਆ ਭਾਈ?
ਚਲ ਗਿਆ ਭਰਾ, ਭਾਈ ਨੇ ਜਾਣਾ ਹੀ।
ਕੌਣ ਹੀ ਉਹ? ਪਾਪਾ ਜੀ ਨੇ ਤੇ ਡਰਾ ਹੀ ਬੜਾ ਦਿੱਤਾ ਤੇ ਮੈਂ ਤਾਂ ਦਵਾ ਦਵ ਅੰਦਰ ਆ ਗਈ।
ਅੰਦਰ ਆ ਗਈ। ਉਹ ਭਰਾ ਉਹਨਾਂ ਦਾ ਕੋਈ ਰਿਸ਼ਤੇਦਾਰ ਆ ਜਿਹੜਾ ਰੱਖਿਆ ਨਹੀਂ ਮੁੰਡਾ।
ਹਾਏ, ਰਿਸ਼ਤੇਦਾਰ ਵਾ?
ਆਹੋ।
ਤੇ ਉਹਨੇ ਤੇ ਸਾਨੂੰ ਥਾਣੇ 'ਚ ਫੜਾ ਦੇਣਾ ਫਿਰ।
ਥਾਣੇ 'ਚ? ਮੈਂ ਹੋਰ ਅੱਗੇ ਸੋਚਣ ਡਿਆ ਕਿ ਤੂੰ ਵਿੱਚ ਥਾਣਾ ਲੈ ਆ, ਤੈਨੂੰ ਬੜੀ ਕਾਹਲੀ ਜਾਣ ਦੀ।
ਕਾਹਲੀ ਨਹੀਂ, ਉਹ ਵਾਹਵਾ ਤਗੜੇ ਘਰ ਦਾ ਹੀ ਲੱਗਦਾ, ਉਹਨੇ ਫੜਾ ਦੇਣਾ ਸੱਚੀ।
ਫੜਾ ਦੇਣਾ ਉਹਨੇ। ਮੈਂ ਸੋਚਣ ਡਿਆ ਵੀ ਉਹ ਜਿਹੜੀ ਉਹਨੇ ਵੀਡੀਓ ਵਿਖਾਈ ਹੈ ਮੈਨੂੰ ਇੱਥੇ ਕੰਮ ਕਰਦੇ ਦੀ, ਦੌੜੇ ਭੱਜੇ ਫਿਰਦੇ ਦੀ, ਉਹ ਕਿੰਨੇ ਪਾਈ ਹੋਈ ਵੀ ਉਹ ਪਤਾ ਲਾਉਣਾ ਪੈਣਾ ਵਾ ਵੀ ਉਹ ਕਿੰਨੇ ਪਾਈ ਹੈ ਵੀਡੀਓ।
ਮੇਰੀ ਗੱਲ ਸੁਣੋ, ਪਾਪਾ ਜੀ ਨਾਲ ਤਾਏ ਜੀ ਦੀ ਲੜਾਈ ਹੁੰਦੀ ਹੈ, ਉਹਨਾਂ ਨਾਲ ਪਾਤੀ ਹੋਣੀ ਜੇ।
ਇਹ ਵੀ ਹੋ ਸਕਦਾ ਉਦਾਂ, ਤਾਏ ਹੁਣੀ ਵੀ ਕਿਹੜੇ ਏਡੇ ਪੱਧਰੇ ਆ।
ਆਹੋ।
ਉਹ ਅੰਦਰੋਂ ਅੰਦਰ ਸੜਦਾ।
ਸੜਦੇ ਅੰਦਰੋਂ ਅੰਦਰ ਹੀ, ਉੱਤਰੋਂ ਹੀ ਦਿਖਾਵਾ ਕਰਦੇ ਆ।
ਦਿਖਾਵਾ ਕਰਦੇ, ਪਾਈ ਤੇ ਇੱਥੋਂ ਹੀ ਆ ਕਿਸੇ ਨੇ, ਹੋਰ ਤਾਂ ਕੋਈ ਬਾਹਰੋਂ ਆ ਕੇ ਤੇਰੇ ਪਾ ਨਹੀਂ ਗਿਆ।
ਤਾਂ ਹੀ ਪਤਾ ਲੱਗਾ ਉਹਨਾਂ ਨੂੰ। ਤੇ ਤੁਸੀਂ ਏਦਾਂ ਕਰੋ, ਪੁੱਛ ਗਿੱਛ ਕਰੋ ਸਾਨੂੰ।
ਪੁੱਛ ਗਿੱਛ ਤੇ ਕਰ ਲਾਂਗੇ, ਪਰ ਗਲਤੀ ਤਾਂ ਸਾਡੇ ਬੁੱਢੇ ਦੀ ਵੀ ਹੈ ਨਾ।
ਹੈਗੀ, ਹੁਣ ਫਿਰ ਕੀ ਕਰਨਾ?
ਇਹੋ ਜਿਹੇ ਬੰਦੇ ਨੂੰ ਰੱਖਣਾ ਕਿਉਂ, ਜਦੋਂ ਪਤਾ ਉਹਦਾ ਨਾ ਅੱਗੇ ਦਾ ਪਤਾ ਨਾ ਪਿੱਛੇ ਦਾ ਪਤਾ।
ਉਹਨਾਂ ਚੱਲ ਤਰਸ ਕਰਕੇ ਲੈ ਹੀ ਆਂਦਾ ਤੇ ਹੁਣ ਕੀ ਹੋ ਗਿਆ ਫਿਰ?
ਉਹਨੇ ਤੇ ਇਹਨਾਂ ਤੇ ਤਰਸ ਕਰ ਲਿਆ ਨਾ, ਤੇ ਅਗਲਿਆਂ ਨਹੀਂ ਕਰਨਾ। ਵੇਖੀ ਕਿੱਦਾਂ ਪਟਾ ਪੈਂਦਾ ਈ ਉਹ। ਅਗਲੀ ਮਸ਼ੀਨ ਬੰਦ ਹੁੰਦੀ ਹੁੰਦੀ ਵੀ 20 25 ਪਟੇ ਮਾਰ ਜਾਂਦੀ ਹੈ।
ਹਾਏ, ਤੁਸੀਂ ਡਰਾਈ ਜਾਣ ਡੇ।
ਡਰਾਈ ਜਾਣ ਡੇ ਆ।
ਹਾਏ, ਹੁਣ ਕੀ ਕਰਾਂਗੇ ਆਪਾਂ ਫਿਰ?
ਕਰਨਾ ਕੀ ਆ, ਹੁਣ ਮੈਂ ਪਤਾ ਕਰਦਾ ਨਾ ਭਲਾ। ਇਹ ਉਹਨੇ ਤਾਏ ਨੇ ਤਾਂ ਨਹੀਂਗਾ ਦੱਸਣਾ। ਤੇ ਮੈਂ ਅਬੇ ਨੂੰ ਨਾ ਡਰਾ ਡਰੂ ਕੇ ਉਹਦੇ ਕੋਲ ਪੁੱਛਣਾ ਵਾ। ਤਾਇਆ ਤੇ ਇੰਨੇ ਜੋਗਾ ਹੈ ਨਹੀਂ ਆ ਵੀ ਜਿਹੜਾ ਵੀਡੀਓ ਬਣਾ ਲੇ, ਉਹਨੇ ਤਾਂ ਫੋਨ ਚਲਾਉਣਾ ਨਹੀਂ ਆਉਂਦਾ।
ਇਹ ਗੱਲ
ਤੇ ਉਹਨੇ ਜੇ ਬਣਵਾਈ ਵੀ ਹੋਈ ਤੇ ਅਬੇ ਕੋ ਬਣਾਈ ਹੋਣੀ ਆ, ਤੇ ਅਬੇ ਨੇ ਚਾੜੀ ਹੋਣੀ ਨੈਟ ਤੇ। ਤੇ ਅਬੇ ਨੂੰ ਮੈਂ ਦਿੰਦਾ ਨਾ ਥੋੜੀ ਜਿਹੀ ਧਮਕੀ, ਤੇ ਆਪੇ ਦੱਸੂਗਾ ਨਾ।
ਚੱਲ ਵੇਖ ਲਓ ਜਿੱਦਾਂ ਵੀ ਕਰਨੀ ਹੈ ਤੁਸੀਂ।
ਤੇ ਜੇ ਇਹਨਾਂ ਨੇ ਪਾਈ ਹੋਈ ਤੇ ਇਹਨਾਂ ਦੀ ਰੇਲ ਵੀ ਮੈਂ ਬੜੀ ਬੁਰੀ ਬਣਾਉਣੀ ਆ।
ਉਹ ਆਂਢ ਗੁਆਂਢ ਨੇ ਹੀ ਪਾਈ, ਹੋਰ ਕਿਹਨੇ ਪਾ ਦੇਣੀ?
ਆਂਢ ਗੁਆਂਢ ਕਰ ਲੈਨੇ ਪਤਾ, ਕੋਈ ਨਹੀਂ। ਚਲੋ ਮੈਂ ਵੇਖਣਾ ਭਲਾ, ਪਤਾ ਕਰਕੇ ਆਉਣਾ। ਜੇ ਮਿਲ ਪਿਆ ਨਾ ਮੈਨੂੰ ਕਿਤੇ ਤੇ ਪੁੱਛਣਾ ਇਹਨੂੰ ਮੈਂ।
ਹਾਏ, ਜੇ ਪਤਾ ਲੱਗ ਜੇ ਚੰਗੀ ਗੱਲ ਹੈ ਨਾ, ਉਹ ਆਪਣੇ ਘਰ ਚਲ ਜਾਊਗਾ ਫਿਰ।
ਹਾਏ, ਆਹ ਤੇ ਮੁੰਡਾ ਨਾ ਹੀ ਆਉਂਦਾ ਤੇ ਚੰਗਾ ਸੀ। ਇਹ ਨਾ ਆਉਂਦਾ ਨਾ ਤੇ ਉਹਨੇ ਪੱਠੇ ਪਾ ਲਿਆ ਕਰਨੇ ਸੀ ਸੋਨੂ ਨੇ। ਵੇ ਸੋਨੂ, ਮੇਰੀ ਗੱਲ ਸੁਣ, ਉਰੇ ਆ, ਕਿੱਥੇ ਚੱਲਿਆ ਵਾ? ਕਿੱਥੇ ਚੱਲਿਆ ਵਾ ਤੂੰ?
ਹਾਂ।
ਹਾਏ, ਉਹ ਆਏ ਈ ਉਹ ਬੰਦੇ ਬਾਹਰ। ਉਹ ਚੱਲ ਗਿਆ ਈ ਉਹ ਗੱਡੀ ਲੈ ਕੇ ਭਾਈ, ਫੇਰ ਉਹਨੇ ਆ ਜਾਣਾ ਈ ਫੇਰ ਪੁਲਿਸ ਲੈ ਕੇ।
ਮਾਤਾ, ਸ਼ਦੈਣ ਨਾ ਹੋ ਜੀਂ, ਕੁਛ ਨਹੀਂ ਹੁੰਦਾ।
ਹਾਏ ਵੇ ਸੋਨੂ, ਆ ਕਿੱਥੋਂ ਅਸੀਂ ਲੈਣ ਦਾ, ਇਹ ਨਾ ਲਿਆਉਂਦੇ ਤੇ ਚੰਗਾ ਸੀ ਬੰਦਾ। ਇਹ ਦਫਾ ਹੋਇਆ ਰਹਿੰਦਾ ਤੇ ਤੂੰ ਵੀ ਚੰਗਾ ਰਹਿੰਦਾ, ਤੂੰ ਵੀ ਘਰ ਦਾ ਕੰਮ ਕਰਦੋਂ, ਪੱਠੇ ਪਾਉਣੋਂ।
ਉਹ ਮੈਂ ਚੱਲਾਂ ਵਾਂ, ਇਸੇ ਕੰਮ ਹੀ ਚੱਲਾਂ ਵਾਂ।
ਕਿਹੜੇ ਕੰਮ?
ਮੈਂ ਪਤਾ ਕਰਨ ਚੱਲਾਂ ਵੀ ਇਹ ਵੀਡੀਓ ਕਿੰਨੇ ਪਾਈ ਹੈ। ਮੈਂ ਬਾਬੇ ਜੀ ਮੈਨੂੰ ਮਿਲੇ ਨਾ, ਉਹਨੂੰ ਪੁੱਛਣਾ ਵਾ।
ਵੇ ਉਹਨੇ ਕਿੱਥੇ ਨਿਆਣੇ ਨੇ ਪਾਤੀ ਹੋਣੀ, ਮਾਸਾ ਜਿੰਨਾ ਦੇ ਛੋਕਰਾ, ਉਹਨੇ ਕਿੱਥੋਂ ਵੀਡੀਓ ਪਾ ਦੇਣੀ ਸੀ?
ਤੁਹਾਨੂੰ ਬੜਾ ਪਤਾ ਵਾ।
ਹਾਂ। ਹਾਏ ਵੇ, ਹੁਣ ਉਹਨਾਂ ਨਾਲ ਲੜਾਈ ਨਾ ਲੱਲਿਓ, ਅੱਗੇ ਵੈਰ ਬਥੇਰੇ ਪਏ ਆ।
ਮਾਤਾ ਨੂੰ ਸ਼ਦਾਈ ਹੋ ਗਿਆ ਲੱਗਦਾ।
ਹੁਣ ਕੀ ਗੱਲ ਹੋ ਗਈ ਏ ਤੁਹਾਨੂੰ?
ਉਹ ਹੋਣਾ ਕੀ ਆ, ਮੈਂ ਚੱਲਾਂ ਸੀ, ਮੈਂ ਕਿਹਾ ਮੈਂ ਅਬੇ ਨੂੰ ਪੁੱਛਣਾ ਭਲਾ ਵੀ ਉਹ ਵੀਡੀਓ ਕਿੰਨੇ ਪਾਈ ਆ।
ਓਹੋ, ਇੱਥੇ ਖਲੋਤਾ ਮੈਂ ਇਹੋ ਸੋਚੀ ਜਾਂਦਾ ਸੀ ਵੀ ਇਹ ਹਰਜਿੰਦਰ ਸਿੰਘ ਦਾ ਕੰਮ ਹੋਣਾ, ਪਰ ਫਿਰ ਮੈਂ ਆਪਣੇ ਮਨ 'ਚ ਸੋਚਿਆ ਹਰਜਿੰਦਰ ਸਿੰਘ ਦੇ ਫੋਨ ਹੈ ਨਹੀਂ। ਅਭੀ ਹਲ ਤੇ ਮੇਰਾ ਧਿਆਨ ਹੀ ਨਹੀਂ ਗਿਆ ਤਾਂ ਉਹਦਾ ਛਿੱਤਰ ਜਿਹੜਾ ਮੋਬਾਈਲ ਫੜੀ ਫਿਰਦਾ। ਮੇਰੀ ਸੂਈ ਵੀ ਉੱਤੇ ਜਾਣ ਡਈ ਸ਼ੱਕ ਵਾਲੀ।
ਆਹੋ, ਤੇ ਉਹੀ ਤੇ ਮੈਂ ਪੁੱਛਣ ਚੱਲਾਂ, ਮਾਤਾ ਰੌਲਾ ਪਾਈ ਜਾਂਦੀ, ਮਾਤਾ ਨੂੰ ਸਦਾਈ ਹੋ ਜਾਣਾ ਲੱਗਦਾ।
ਤਾਈਓ ਪੋਤੇ ਨੂੰ ਨਾਲ ਲੈ ਕੇ ਤੁਰਿਆ ਫਿਰਦਾ ਸੀ ਉਹ। ਉਹਨਾਂ ਨੇ ਵੀਡੀਓ ਬਣਾਈ ਹੋਏ। ਮੈਨੂੰ ਆਂਦਾ ਸੀ ਮੈਂ ਤੇਰਾ ਭਰਾ ਵਾਂ, ਭਰਾ ਵਾਂ।
ਤੇ ਮੈਨੂੰ
ਆ ਭਰਾਵਾਂ ਵਾਲੀ ਕਰਕੇ ਵਿਖਾਲਤੀ ਉਹ ਵੇਖ ਇਹਨੇ, ਸ਼ਰੀਕਾਂ ਵਾਲੀ ਕੀਤੀ ਉਹ ਇਹਨੇ।
ਨਹੀਂ, ਤੁਸੀਂ ਬੜਾ ਮੁਸ਼ਨ ਤਾ ਦਿੰਦੇ ਸੀ, ਆਪਣੇ ਭਰਾ ਲੈ ਜਾਣਾ, ਮੈਂ ਆਪਣੇ ਭਰਾ ਨਾਲ ਕਰਨਾ ਗੱਲ। ਅੱਜ
ਤਾਈਓ ਲੋਕੀ ਆਂਦੇ ਕਹਿੰਦੇ ਹੁੰਦੇ ਆ ਨਾ ਵੀ ਸ਼ਰੀਕ ਜਿਹੜਾ ਸ਼ੇਰੇ ਲਾ ਕੇ ਨਹੀਂ ਢੁੱਕਦਾ, ਹੋਰ ਸਾਰੇ ਕੰਮ ਕਰਦਾ।
ਉਹ ਅੱਜ ਕੱਲ ਭਰਾਵਾ ਕੋਈ ਭਰਾ ਭਰੂ ਨਹੀਂ ਇੱਥੇ,
ਓਹੋ ਹੋ ਹੋ, ਵੇਖ ਓਏ ਕੀ ਇੱਕ ਉਦਣ ਮੈਂ ਇਹਨੂੰ ਇੰਨੀ ਕਹਿਤਾ ਵੀ ਜਦੋਂ ਸਾਡਾ ਟਾਈਮ ਹੋਊਗਾ ਫਿਰ ਅਸੀਂ ਪੱਠੇ ਮੈਂ ਪਵਾ ਦੂੰਗਾ। ਇੰਨੀ ਗੱਲ ਦਾ ਵੇਖ ਲਾ ਗੁੱਸਾ ਕਰ ਗਿਆ ਈ, ਉਹਦੇ ਵੀਡੀਓ ਬਣਾ ਕੇ ਤਾਂ ਜਦ ਤੱਕ ਚਾੜ ਦਿੱਤੀਆਂ ਈ। ਬੜਾ ਨਿਕੰਮਾ ਨਿਕਲਿਆ ਬਈ ਹਰਜਿੰਦਰ ਸਿੰਘ ਵੀ। ਆਹਾ,
ਉਹਦਾ ਵੱਸ ਨਹੀਂ ਚੱਲਦਾ, ਤੁਹਾਨੂੰ ਫਾਂਸੀ ਲਵਾ ਦੇ, ਐਡਾ ਪੱਧਰਾ ਹੈ ਨਹੀਂ ਉਹ।
ਪਰ ਇੱਕ ਗੱਲ ਹੈਗੀ ਆ, ਤੂੰ ਚੰਗਾ ਹੁੰਦਾ, ਤੂੰ ਘਰ ਦਾ ਕੰਮ ਕਰਦਾ ਹੁੰਦਾ ਤਾਂ ਇੰਨੀ ਬਿਪਤਾ 'ਚ ਅਸੀਂ ਪੈਣਾ ਹੀ ਨਹੀਂ ਸੀ। ਮੈਂ ਉਹਨੂੰ ਦਫਾ ਕਰ ਦੇਣਾ ਸੀ ਪਰ ਉਦੋਂ ਦਾ ਹੀ।
ਕਰਦਾ ਹੀ ਮੈਂ, ਜਦੋਂ ਮੇਰੀ ਕਦਰ ਹੀ ਨਹੀਂ ਕੀਤੀ ਫੇਰ ਹੀ ਛੱਡਿਆ ਮੈਂ।
ਕੀ ਕਦਰ ਨਹੀਂ ਤੇਰੀ ਮੈਂ ਕੀਤੀ, ਕੀ ਤੈਨੂੰ ਮੈਂ ਰਾਣੀ ਹਾਰ ਨਹੀਂ ਪਾਇਆ?
ਆਹ ਕਰਦਿਆਂ ਕਰਾਉਂਦਿਆਂ ਹੀ ਤੁਸੀਂ ਡਾਂਗਾ ਮਾਰਦੇ ਸੀ,
ਡੰਗ ਤੇਰੇ ਵੱਜੀ ਸੀ ਕਿਤੇ?
ਹੁਣ ਲੱਗੂ ਨਾ ਪਤਾ ਕਿੱਦਾਂ ਵੱਜਦੀਆਂ ਡਾਂਗਾਂ।
ਤੈਨੂੰ ਤੇ ਮੈਂ ਪੁੱਠੇ ਰਾਹ ਤੋਂ ਹੀ ਰੋਕਦਾ ਰਿਹਾ ਵੀ ਆਹ ਨਸ਼ੇ ਹੀ ਛੱਡ ਦੇ, ਨਾ ਕੰਮ ਕਰ ਰਹੇ। ਮੈਨੂੰ ਕਿਹੜਾ ਦੀਦਾ ਨਹੀਂ ਸੀ।
ਜਦੋਂ ਅਗਲਿਆਂ ਕੀਤਾ ਨਾ ਕੇਸ, ਉਦੋਂ ਪਤਾ ਲੱਗਣਾ।
ਕਰ ਲੈਣ ਜਿਹੜਾ ਕੇਸ ਕਰਨਾ ਵਾ, ਆਹ ਵੇਖੀ ਜਾਊ।
ਕਰ ਲੈਣਾ ਵਾ,
ਇੱਥੇ ਨਾਲੋਂ ਜ਼ਿੰਦਗੀ ਚੰਗੀ ਲੰਘੂਗੀ, ਖਾਣੀ ਤੇ ਦਾਲ ਹੀ ਆ, ਉੱਥੇ ਖਾਈ ਜਾਊਂਗਾ ਮੈਂ ਬੈਠਾ।
ਖਾਈ ਜਾਊਂ। ਮੈਂ ਚੱਲਾਂ ਉਧਰ ਪੁੱਛਣ ਉਹਨੂੰ।
ਚੱਲ ਜਾ ਪੁੱਛਿਆ, ਹੁਣ ਜ਼ਿਆਦਾ ਵੀ ਨਾ ਬਹੁਤਾ ਬੋਲਣ ਲੱਗ ਪਈ। ਪੰਗਾ ਖਾਨਾ ਜਿਹਾ ਖੜਾ ਕੀਤਾ।
ਉਹ ਚਲ ਗਿਆ।
ਹਾਂ,
ਸੋਨੂ ਨੂੰ ਕਿਉਂ ਨਹੀਂ ਡੱਕਿਆ, ਜਾਣ ਕਿਉਂ ਦਿੱਤਾ ਵਾ?
ਉਹ ਤਾਂ ਮੈਂ ਪੁੱਛਣ ਜਾਣਾ ਹੋਵੇ ਇਹਨੂੰ।
ਹਾਏ, ਮੈਂ ਤਾਂ ਉਹਨੂੰ ਡੱਕਿਆ ਸੀ ਬਥੇਰਾ, ਮੈਂ ਕਿਹਾ ਉਹ ਮਾਸਾ ਜਿੰਨਾ ਨਿਆਣਾ, ਉਹਨੂੰ ਤੂੰ ਕੀ ਪੁੱਛਣਾ ਈ ਓ।
ਨਹੀਂ, ਉਹ ਮੇਰੀ ਸੂਈ ਵੀ ਉਹਦੇ ਉੱਤੇ ਹੀ ਜਾਣ ਡਈ ਹੁਣ ਸ਼ੱਕ ਦੀ।
ਤੁਹਾਡੀ ਸੂਈ ਜਾਂਦੀ ਆ ਤੇ ਕੋਈ ਗੱਲ ਨਹੀਂ, ਜਾਣ ਦੋ। ਮੇਰੀ ਗੱਲ ਸੁਣ ਲਓ, ਅੱਗੇ ਹੀ ਤੇ ਕੱਲਾ ਤੁਹਾਡਾ ਭਰਾ ਤੁਹਾਡੇ ਨਾਲ ਤੁਰਿਆ, ਕੋਈ ਹੋਰ ਤੁਰਿਆ ਵਾ?
ਹਾਂ,
ਤੁਸੀਂ ਉਹਦੇ ਨਾਲ ਵੀ ਗੱਲਾਂ ਬਾਤਾਂ ਕਰਕੇ ਲੜਾਈ ਪਾ ਕੇ ਤੇ ਮੁੜ ਕੇ ਤੁਹਾਡੇ ਨਾਲ ਕਿਸੇ ਨੇ ਤੁਰਨਾ ਨਹੀਂ। ਜੇ ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦੀ, ਉਹਨੂੰ ਮੁੰਡੇ ਨੂੰ ਆਵਾਜ਼ ਮਾਰ ਲਓ ਤੇ ਜਾਂ ਆਪੇ ਮੁੜ ਕੇ ਆਜੂਗਾ ਜੇ ਗਿਆ ਵਾ ਤੇ।
ਚੱਲ ਆਵਾਜ਼ ਮਾਰ ਲੈਨੇ ਆ। ਸੋਨੂ ਓਏ, ਓ ਸੋਨੂ,
ਹਾਏ, ਆਹੋ, ਉਹਨੂੰ ਆਖੋ ਨਾ ਜਾ ਅਜੇ, ਪਹਿਲਾਂ ਵੇਖ ਤੇ ਲਓ, ਪਤਾ ਤੇ ਕਰ ਲਓ।
ਓਵੇ ਮਾਰ ਰਿਹਾ। ਆ ਜਾਓ।
ਜੇ ਤੁਹਾਨੂੰ ਪਤਾ ਲੱਗ ਵੀ ਜਾਂਦਾ ਵਾ ਨਾ ਵੀ ਅਬੇ ਦਾ ਕੰਮ ਆ, ਤਾਂ ਵੀ ਆਪਣੇ ਢਿੱਡ 'ਚ ਰੱਖੋ, ਉਹਨੂੰ ਮੂੰਹ ਨਾ ਕੁਛ ਵੀ ਆਖੋ।
ਦੰਦਰ ਸਾਡੀ ਸੱਕ ਦੀ ਸੂਈ ਉਹਦੇ ਉੱਤੇ ਹੀ ਜਾਂਦੀ ਹੈ ਮੁੰਡੇ ਦੇ।
ਤੁਹਾਡੀ ਸੱਕ ਦੀ ਸੂਈ ਜਾਂਦੀ ਆ ਨਾ, ਪਰ ਪਤਾ ਥੋੜੀ ਹੁੰਦਾ ਵਾ ਕੋਈ।
ਪਤਾ ਕਿਉਂ? ਉਹ ਇੱਥੇ ਤੁਰਿਆ ਫਿਰਦਾ ਸੀ ਨਹਿਰਾਂ ਤੇ, ਲੈ ਕੇ ਤੁਰਿਆ ਫਿਰਦਾ ਨਾ ਪੋਤੇ ਆਪਣੇ ਨੂੰ, ਉਹਨੇ ਬਣਾਈ, ਹੋਰ ਕੌਣ ਆ ਗਿਆ ਇੱਥੇ?
ਹਾਏ ਇਹ ਮੁੰਡਾ ਟਿਕਦਾ ਵਾ?
ਕੋਈ ਆਇਆ ਹੀ ਨਹੀਂਗਾ।
ਇਹ ਤੇ ਕਿਤੇ ਭੱਜ ਕੇ ਕਦੀ ਉਹਨੂੰ ਚਲ ਜਾਂਦਾ, ਕਦੀ ਉਹ ਬੰਬੀ ਤੇ ਚਲ ਜਾਂਦਾ, ਕਦੀ ਕਿਤੇ ਚਲ ਜਾਂਦਾ। ਇੰਨਾ ਰਾਹ ਵਗਦਾ, ਕੀ ਪਤਾ ਹੁਣ ਕਿੰਨੇ ਬਣਾ ਲਈ ਆ।
ਨਹੀਂ ਨਹੀਂ, ਉਹ ਇੱਥੇ ਬਣੀ, ਇੱਥੇ ਦੀ ਵੀਡੀਓ ਬਣੀ ਆ, ਉਹ ਕੋਨੇ ਦੀ।
ਆਹ ਤੇ ਇਹ ਇੱਥੇ ਰਹਿੰਦਾ ਨਹੀਂ, ਪੱਠੇ ਵੱਢਦਾ ਰਹਿੰਦਾ ਸਰ ਦਿਹਾੜੀ।
ਤੇ ਵੜਦਾ ਸੀ। ਤੇ ਦੱਸ ਹੋਰ ਕਿੰਨੇ ਬਣਾ ਲਈ ਉੱਥੇ 24 ਘੰਟੇ ਨਾਲ ਤੇ ਮੈਂ ਉੱਥੇ ਖਲੋਤਾ ਹੁੰਨਾ ਸੀ।
ਚੱਲ ਕੋਈ ਨਹੀਂ, ਤੁਸੀਂ ਉਹਨਾਂ ਨੂੰ ਆਪਣੇ ਮੂੰਹ ਨਾ ਕੋਹ ਆਖੋ, ਆਪਣੇ ਢਿੱਡ 'ਚ ਰੱਖੋ, ਕੋਈ ਗੱਲ ਨੀ ਗੀ। ਸੋਨੂ ਆ ਜਾ ਘਰ ਨੂੰ ਪੁੱਤ।
ਆ ਜਾ ਸੋਨੂ।
ਹੁਣ ਕੀ ਹੋ ਗਿਆ ਵਾ?
ਪੁੱਤ ਇੱਕ ਜਣਾ ਤੇ ਤੁਰਿਆ ਤੇ ਉਹਨੂੰ ਵੀ ਮੁੜ ਕੇ ਲੜਾਈ 'ਚ ਬਾਲ ਕੇ ਨਾਲ ਵੈਰ ਪਵਾ ਕੇ ਤੇ ਫਿਰ ਤੁਹਾਡੇ ਨਾਲ ਕਿੰਨੇ ਤੁਰਨਾ, ਮੈਨੂੰ ਇਹ ਗੱਲ ਦੱਸ ਪਹਿਲਾਂ।
ਤੇ ਜਾਓ ਫਿਰ ਉਹਨੂੰ ਲੈ ਜਾਓ, ਤੁਸੀਂ ਨਹੀਂ ਕੁਛ ਕਰਨ ਦੇਣਾ।
ਉਹ ਨਹੀਂ ਨਹੀਂ, ਇਹ ਵੀ ਗੱਲ ਠੀਕ ਵਾ ਸੋਨੂ।
ਹਾਏ ਜਰਿਆ ਧਰਿਆ ਹੀ ਕੰਮ ਆਉਂਦਾ ਵਾ, ਏਡੀ ਛੇਤੀ ਕਾਹਲੇ ਪਿਆ ਨਹੀਂ ਗੱਲ ਬਣਦੀ।
ਆ ਨਹੀਂ ਨਹੀਂ, ਏਦਾਂ ਕਾਹਲੇ ਪੈ ਗਏ ਤੇ ਫਿਰ ਕੱਲ ਨੂੰ ਲੋੜ ਪੈ ਗਈ ਤੇ ਉਹਨੂੰ ਹੀ ਮੈਂ ਲੈ ਕੇ ਤੁਰਨਾ ਤੇ ਉਹਨੇ ਹੁਣੇ ਹੀ ਵਿਗੜ ਜਾਣਾ।
ਤੇ ਤੁਸੀਂ ਪਹਿਲਾਂ ਰੌਲਾ ਪਾਈ ਜਾਂਦੇ, ਮੈਂ ਤੇ ਡਰਦੀ ਤੁਹਾਡੇ ਤੋਂ ਕੋਈ ਗੱਲ ਨਹੀਂ ਕਰਦੀ, ਪਰ ਮੈਨੂੰ ਫੇਰ ਕੂਣਾ ਪੈਂਦਾ ਵਾ।
ਸੁਣ ਕੇ ਮਨ ਤੇ ਗੁੱਸਾ ਚੜ ਗਿਆ ਮੇਰੇ, ਗੱਲ ਨਹੀਂ ਕੀ ਕੋਈ ਵੀ।
ਗੁੱਸਾ ਚੜ ਗਿਆ ਤੁਹਾਨੂੰ ਜਿਹੜਾ।
ਚੱਲ ਆ ਜਾ, ਇੱਧਰ ਆ ਜਾ।
ਆਪ ਤੁਹਾਨੂੰ ਪਤਾ ਨਹੀਂ ਲੱਗਦਾ ਕਿਸੇ ਗੱਲ ਦਾ ਤੇ ਮੁੜ ਕੇ ਤੁਸੀਂ ਉਸੇ ਵੇਲੇ ਮੰਨ ਵੀ ਜਾਂਦੇ ਆ। ਹੱਦ ਹੋ ਗਈ ਤੁਹਾਡੇ ਵਾਲੀ। ਆ ਮੁੰਡੇ ਨੇ ਪਤਾ ਨਹੀਂ ਕਿਹੜੀ ਹੁਣ ਸਾਨੂੰ ਚਰਖੜੀ ਥਾਣੀ ਘੁਮਾਉਣਾ ਈ ਓ।
ਮਨਪ੍ਰੀਤ ਬੈਠ ਜਾ, ਤੂੰ ਤੁਰੀ ਫਿਰਨ ਡਈ ਆ।
ਨਹੀਂ ਦੀਦੀ, ਮੇਰੇ ਕੋਲ ਤਾਂ ਵੇਟ ਹੀ ਨਹੀਂ ਹੋਣ ਡਈ। ਮੈਨੂੰ ਹੋਣ ਡਿਆ ਵਾ ਕਿ ਕਦੋਂ ਆ ਕੇ ਘੰਟੀ ਵੱਜੇ ਤੇ ਮੈਂ ਦਰਵਾਜ਼ਾ ਖੋਲਾਂ।
ਪਰ ਨਹੀਂ, ਖੁਸ਼ੀ ਤੇ ਹੈਗੀ ਆ ਮੈਨੂੰ ਤੇ ਤੇਰੇ ਵੱਲ ਦੇਖ ਦੇਖ ਕੇ ਬੜੀ ਖੁਸ਼ੀ ਹੋਣ ਡਈ।
ਮੇਰੇ ਕੋਲ ਨਹੀਂ ਜੇ ਵੇਟ ਹੋਣ ਡਈ।
ਆ ਜਾ, ਬਹਿ ਜਾ ਇੱਥੇ ਤੂੰ ਵੀ।
ਨਹੀਂ ਦੀਦੀ, ਮੇਰੇ ਕੋਲ ਨਹੀਂ ਜੇ ਬੈਠਾ ਜਾਣ ਡਿਆ। ਮੈਂ ਤੇ ਅੱਜ ਇਦਾਂ ਲੱਗਣ ਡਿਆ ਜਿੱਦਾਂ ਅੰਬਰਾਂ ਤੇ ਉੱਡਣ ਡਈ ਆ। ਮੇਰੇ ਕੋਲ ਨਹੀਂ ਬੈਠਾ ਜਾਂਦਾ ਅੱਜ।
ਪਰ ਖੁਸ਼ੀ ਤੇ ਮੈਨੂੰ ਵੀ।
ਬਸ ਮੈਨੂੰ ਤੇ ਆਹੀ ਆ ਕਿ ਬਸ ਘੰਟੀ ਵੱਜੇ ਤੇ ਮੈਂ ਦਰਵਾਜ਼ਾ ਖੋਲਾਂ ਜਾ ਕੇ।
ਤੇ ਮੈਂ ਵੀ ਇਹੀ ਕਹਿਣ ਡਈ ਆ ਕਿ ਸੱਚੇ ਪਾਤਸ਼ਾਹ ਨੇ ਸ਼ੁਕਰ ਹੈ ਜੇ ਹਨਾ ਸੁਣੀ ਆ ਤੇ ਚੱਲ ਛੇਤੀ ਛੇਤੀ ਆ ਜਾਣ ਹੁਣ ਘਰ।
ਹਾਂਜੀ। ਹਾਂ, ਮੈਨੂੰ ਤੇ ਬਸ ਹੋਣ ਡਿਆ ਕਿਹੜੇ ਵੇਲੇ ਫੋਨ ਆਵੇ ਤੇ ਮੈਂ ਬਸ ਬੂਹਾ ਖੋਲਾਂ ਜਾ ਕੇ ਤੇ ਮਨਜੋਤ ਨੂੰ ਵੇਖਾਂ ਕੀ ਹਾਲਤ ਵਿੱਚ ਤੇ ਕੀ ਨਹੀਂ ਆ।
ਹੂੰ
ਮੇਰੇ ਕੋਲ ਤੇ ਬੈਠਾ ਹੀ ਨਹੀਂ ਜਾਣ ਡਿਆ ਅੱਜ, ਤੇ ਮੈਂ ਕੀ ਕਰਾਂ, ਮੈਨੂੰ ਤੇ ਸਮਝ ਨੀ ਲੱਗਣ ਡਈ ਕੁਛ ਵੀ।
ਹੂੰ ਹੂੰ ਖੁਸ਼ੀ ਵਾਲੀ ਇੰਨੀ ਗੱਲ ਆ ਤੇ ਬੈਠਾ ਵੀ ਕਿੱਥੋਂ ਜਾਣਾ ਨਾ।
ਹਾਂਜੀ। ਮੇਰਾ ਪੁੱਤ ਆਪਣੇ ਪਾਪਾ ਨੂੰ ਮਿਲੂਗਾ, ਕਿੰਨਾ ਵਧੀਆ ਲੱਗਣਾ ਵਾ ਹਨਾ।
ਹੂੰ ਹੂੰ ਬਹੁਤ ਹੀ ਵਧੀਆ ਲੱਗਣਾ ਨਾ।
ਆਹੋ, ਪਤਾ ਨਹੀਂ ਕਦੋਂ ਆਉਣਾ ਵਾ।
ਬੈਠ ਜਾਂਦੀ, ਮੈਂ ਤੇ ਕਹਿਣ ਡਈ ਫੋਨ ਆ ਜਾਏਗਾ ਫਿਰ ਲੱਗ ਜਾਏਗਾ ਪਤਾ।
ਨਹੀਂ ਤੇ ਮੈਂ ਕਰਾਂ ਨਾ ਫੋਨ?
ਚੱਲ ਕਰਕੇ ਦੇਖ ਲੈ ਨਹੀਂ ਤਾਂ।
ਕਰਕੇ ਵੇਖ ਲੈਨੀ ਆ ਕਿ ਫੋਨ ਆਉਣ ਹੀ ਕਿਉਂ ਨਹੀਂ ਡਿਆ।
ਹੈਲੋ।
ਹੈਲੋ ਵੀਰ ਜੀ, ਕਦੋਂ ਆਉਣਾ ਜੇ?
ਮੈਂ ਤੇ ਆ ਗਿਆ ਵਾਂ।
ਕਿੱਥੇ ਪਹੁੰਚੇ?
ਮੈਂ ਆਪਣੇ ਦਫ਼ਤਰ ਚੱਲ ਗਿਆ ਵਾਪਸ।
ਕਿਉਂ, ਮਨਜੋਤ ਨੂੰ ਲਿਆਂਦਾ ਨਹੀਂ?
ਉਹ ਮੈਂ ਤੈਨੂੰ ਦੱਸਣਾ ਸੀ, ਉਹ ਮੈਂ ਮੁੜ ਕੇ ਉਹਨਾਂ ਦੇ ਘਰ ਵੀ ਗਿਆ ਹਾਂ ਬੰਦਿਆਂ ਦੇ।
ਹਾਂਜੀ।
ਤੇ ਸ਼ੱਕ ਤੇ ਪੂਰਾ ਬੰਦਾ ਉਹਨਾਂ ਹੀ ਅੰਦਰ ਅੰਦਰ ਕੋਲ ਲੁਕਾ ਲਕੂ ਲਿਆ ਜਿਹੜਾ, ਪਰ ਆਵਾਜ਼ਾਂ ਤੇ ਆਉਣੀਆਂ ਨੇ, ਪਰ ਉਹ ਬੰਦੇ ਨਹੀਂ ਹੈਗੇ ਕੋਈ, ਤੇ ਜਨਾਨੀ ਨਹਾਉਣ ਡਈ ਆ।
ਕੀ ਕਰਨ ਨੂੰ ਨਹੀਂ ਮੰਨੇ? ਦੱਸ, ਉਹਨਾਂ ਨੂੰ ਕਹੋ ਕਿ ਸਾਡਾ ਬੰਦਾ ਵਾ, ਸਾਨੂੰ ਦੋ ਤੁਸੀਂ।
ਉਹ ਨਹੀਂ, ਚਲਾਕ ਬੜੇ ਬੰਦੇ, ਉਹਨਾਂ ਏਦਾਂ ਨਹੀਂ ਦੇਣਾ ਬੰਦਾ। ਮੈਂ ਹੁਣ ਤੈਨੂੰ ਦੱਸਦਾ ਕਿ ਨਾਲ ਪੁਲਿਸ ਵਾਲੇ ਫੜਨੇ ਪੈਣੇ ਨਾਲ।
ਅੱਛਾ।
ਮੈਂ ਫਿਰ ਬਹੁਤੀ ਗੱਲ ਨਹੀਂ ਕੀਤੀ ਉਹਨਾਂ ਨਾਲ, ਮੈਂ ਤੇ ਫਿਰ ਹਿਸਾਬ ਜਿਹਾ ਲਾ ਲਿਆ, ਮੈਂ ਕਿਹਾ ਚਲਾਕ ਬੜੇ ਆ, ਇਹਨਾਂ ਨਾਲ ਮੁੜ ਕੇ ਜੇ ਮੈਂ ਗੱਲ ਕੋਈ ਕੀਤੀ ਤੇ ਕਿਤੇ ਹੋਰ ਲੁਕਾ ਲਕੂ, ਕੋਈ ਕਿਤੇ ਹੋਰ ਛੱਡ ਆਉਣ।
ਠੀਕ ਆ, ਹੁਣ ਫਿਰ ਕਦੋਂ ਜਾਣਾ ਵਾ ਆਪਾਂ ਲੈਣ ਉਹਨਾਂ ਨੂੰ?
ਕੋਈ ਨਹੀਂ, ਮੈਂ ਕਰਦਾ ਥਾਣੇ ਗੱਲ, ਜਦੋਂ ਮੁਲਾਜ਼ਮਾਂ ਕੋਲ ਟਾਈਮ ਹੋਇਆ ਤੈਨੂੰ ਦੱਸ ਦਿੰਦਾ।
ਚਲੋ ਠੀਕ ਜੇ।
ਹਾਂ ਠੀਕ ਹੈ, ਮੈਂ ਤੈਨੂੰ ਦੱਸ ਦਿੰਦਾ, ਚੱਲ ਤਰ੍ਹਾਂ।
ਠੀਕ।
ਮਨਪ੍ਰੀਤ, ਇੰਨੀ ਛੇਤੀ ਹੌਸਲਾ ਨਾ ਹਾਰ। ਜੇ ਸਾਨੂੰ ਪਤਾ ਲੱਗ ਗਿਆ ਕਿ ਉਹ ਹੈਗੇ ਆ ਸਹੀ ਸਲਾਮਤ, ਤੇ ਕੋਈ ਨਹੀਂ, ਹੁਣ ਉਹਨੂੰ ਲੈ ਵੀ ਆਵਾਂਗੇ 2-3 ਦਿਨ ਤੱਕ ਘਰ। ਤੇ ਤੂੰ ਇੰਨੀ ਛੇਤੀ
ਪਰ ਦੀਦੀ, ਹੁਣ ਮੇਰੇ ਕੋਲ ਹੌਸਲਾ ਨਹੀਂ ਨਾ ਹੋਣ ਡਿਆ, ਕਿੰਨਾ ਚਿਰ ਦੀ ਮੈਂ ਉਡੀਕਣ ਡਈ ਆ ਮਨਜੋਤ ਨੂੰ।
ਉਡੀਕਦੇ ਤੇ ਹੈਗੇ ਹੋ, ਜੇ ਹੁਣ ਉਹ ਮੁੱਕਰ ਗਏ ਆ ਨਾ, ਤੇ ਜੇ ਹੁਣ ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਿਆ ਤੇ ਟੇਢੀ ਕਰਕੇ ਤੇ ਫੇਰ ਹੀ ਕੱਢਣੇ ਪੈਣਾ ਆ। ਕੋਈ ਨਹੀਂ, ਲੈ ਕੇ ਆਵਾਂਗੇ ਹੁਣ, ਤੂੰ ਇੰਨੀ ਛੇਤੀ ਹੌਸਲਾ ਨਾ ਹਾਰ।
ਪਰ ਮੈਂ ਕਿੰਨਾ ਕੁ ਹੌਸਲਾ ਕਰੀ ਜਾਵਾਂ, ਹੁਣ ਮੇਰੇ ਕੋਲ ਹੌਸਲਾ ਨਹੀਂ ਹੋਣ ਡਿਆ।
ਨਹੀਂ ਹੋਣ ਡਿਆ, ਪਰ ਤੂੰ 2-3 ਦਿਨ ਹੌਸਲਾ ਰੱਖ। ਕਿੰਨਾ ਚਿਰ ਤੂੰ ਅੱਗੇ ਵੀ ਹੌਸਲਾ ਰੱਖਿਆ ਆ ਨਾ, ਤੇ ਹੁਣ ਤੂੰ 2-3 ਦਿਨ ਮੇਰੀ ਭੈਣ ਬਣ ਕੇ ਚੁੱਪ ਕਰਕੇ ਨਾ ਹੌਸਲਾ ਕਰ, ਤੇ ਤੂੰ ਏਦਾਂ ਨਾ ਕਰ ਹੁਣ। ਕੋਈ ਗੱਲ ਨਹੀਂ, ਆ ਜਾਣਗੇ ਉਹ, ਲੈ ਕੇ ਆਵਾਂਗੇ ਹੁਣ ਅਸੀਂ। ਹੁਣ ਅਸੀਂ ਉੱਥੇ ਥੋੜੀ ਨਾ ਰਹਿਣ ਦੇਣਾ ਆ, ਲੈ ਕੇ ਆਵਾਂਗੇ ਘਰ। ਤੇ ਤੂੰ ਏਦਾਂ ਨਾ ਕਰ ਹੁਣ, ਜਿੱਦਾਂ ਅੱਗੇ ਖੁਸ਼ ਸੀ ਨਾ, ਬਸ ਓਦਾਂ ਹੀ ਰਹਿ ਤੂੰ ਖੁਸ਼। ਪਤਾ ਲੱਗ ਗਿਆ ਸਾਨੂੰ ਕਿ ਉਹ ਸਹੀ ਸਲਾਮਤ ਹੈ।
ਪਤਾ ਨਹੀਂ ਮੇਰੀਆਂ ਖੁਸ਼ੀਆਂ ਨੂੰ ਕਿਹਦੀ ਨਜ਼ਰ ਲੱਗੀ ਆ, ਬਸ ਮੈਂ ਖੁਸ਼ ਹੋਣ ਲੱਗਦੀ ਆ, ਮੇਰੀ ਖੁਸ਼ੀ ਨੂੰ ਉਸ ਵੇਲੇ ਨਜ਼ਰ ਲੱਗ ਜਾਂਦੀ।
ਮੈਂ ਤੈਨੂੰ ਤਾਂ ਹੀ ਕਹਿਣ ਡਈ, ਇੰਨੀ ਖੁਸ਼ ਨਾ ਹੋ ਤੂੰ, ਤੇ ਤੂੰ ਤੇ ਘੁੰਮੀ ਜਾਣ ਡਈ, ਉੱਡੀ ਫਿਰਦੀ ਸੀ। ਮੈਂ ਤੈਨੂੰ ਕਹਿਣ ਡਈ ਨਾ ਕਰ ਏਦਾਂ ਤੂੰ। ਚੱਲ ਕੋਈ ਗੱਲ ਨਹੀਂ, ਹੁਣ ਰੋਣਾ ਨਹੀਂ ਤੇ ਹੁਣ ਤੂੰ ਚੁੱਪ ਕਰ ਜਾ, ਲੈ ਕੇ ਆਵਾਂਗੇ।